ਸ਼੍ਰੀ ਦਰਬਾਰ ਸਾਹਿਬ ਚੋਂ ਇੱਕ ਮਹਿਲਾ ਦਾ ਮਾਸੂਮ ਬੱਚਾ ਚੋਰੀ ਕਰਨ ਵਾਲੀ ਦੋਸ਼ੀ ਮਹਿਲਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਮਹਿਲਾ ਨੂੰ ਲੁਧਿਆਣਾ ਪੁਲਿਸ ਨੇ ਕਾਬੂ ਕਰਕੇ ਅੰਮ੍ਰਿਤਸਰ ਪੁਲਿਸ ਦੇ ਹਵਾਲੇ ਕੀਤਾ। ਦਰਅਸਲ ਫਿਰੋਜ਼ਪੁਰ ਦੀ ਰਹਿਣ ਵਾਲੀ ਸਪਨਾ ਆਪਣੇ ਸ਼ਰਾਬੀ ਪਤੀ ਤੋਂ ਦੁਖੀ ਹੋ ਕੇ ਆਪਣੀਆਂ ਬੇਟੀਆਂ ਸਮੇਤ ਸ਼੍ਰੀ ਦਰਬਾਰ ਸਾਹਿਬ 'ਚ ਆ ਗਈ। ਸੇਵਾ ਦੌਰਾਨ ਉਸ ਨੂੰ ਇੱਕ ਮਹਿਲਾ ਮਿਲੀ। ਦੋਸਤੀ ਕਰਨ ਤੋਂ ਬਾਅਦ ਉਸ ਮਹਿਲਾ ਨੇ ਸਪਨਾ ਦਾ ਬੱਚਾ ਚੋਰੀ ਕਰ ਲਿਆ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਫੁਟੇਜ ਖੰਗਾਲਣ ਤੋਂ ਬਾਅਦ ਪੁਲਿਸ ਨੇ ਮਹਿਲਾ ਨੂੰ ਕਾਬੂ ਕਰ ਲਿਆ ਹੈ, ਜੋ ਅੰਗਮ ਨੂੰ ਵੇਚਣ ਜਾ ਰਹੀ ਸੀ।
ਤੇ ਲੇਡੀ ਦੇ ਕਹਿਣ ਦੇ ਮੁਤਾਬਕ 15,000 'ਚ ਮੇਰੀ ਕਿਸੇ ਲੇਡੀਜ਼ ਨਾਲ ਗੱਲ ਹੋਈ ਹੈ ਕਿ ਮੈਂ ਤੁਹਾਨੂੰ ਬੱਚਾ ਚੁੱਕ ਕੇ ਦੇਵਾਂਗੇ, ਤੁਸੀਂ ਮੈਨੂੰ 15,000 ਰੁਪਇਆ ਦੇਣਾ। ਅਸੀਂ ਤਾਂ ਕਹਿੰਦੇ ਜੀ ਉਹ ਵੀ ਗਰੋਹ ਫੜਿਆ ਜਾਵੇ, ਜੋ ਕਿ ਅੱਜ ਸਾਡਾ ਮਤਲਬ ਇੰਨਾ ਨੁਕਸਾਨ ਹੋਣ ਲੱਗਾ ਸੀ, ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਮਹਿਲਾ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
23 ਤਰੀਕ ਨੂੰ ਦਰਬਾਰ ਸਾਹਿਬ ਤੋਂ ਜਿਹੜਾ ਇੱਕ ਬੱਚਾ ਕਿਡਨੈਪ ਹੋ ਗਿਆ ਸੀ, ਜਿਹਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ 88 ਥਾਣਾ ਕੋਤਵਾਲੀ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀ ਤੇ ਤਫਤੀਸ਼ ਸ਼ੁਰੂ ਕੀਤੀ ਗਈ ਸੀ। ਇਸ ਸਬੰਧ ਦੇ ਵਿੱਚ ਅਸੀਂ ਸੋਸ਼ਲ ਸਾਈਟ ਦੇ ਉੱਤੇ ਜਿਹੜਾ ਇਹ ਬੱਚੇ ਦੀ ਜੋ ਸਾਨੂੰ ਵੀਡੀਓ ਫੁਟੇਜ ਮਿਲੀ ਸੀ ਤੇ ਇੱਕ ਫੋਟੋ ਮਿਲੀ ਸੀ, ਉਹ ਅਸੀਂ ਸਾਰੇ ਜਿਹੜੀ ਹੈ ਭੇਜੀ ਤੇ ਕੱਲ੍ਹ ਲੁਧਿਆਣੇ ਦੇ ਵਿੱਚ ਲੁਧਿਆਣਾ ਪੁਲਿਸ ਦੇ ਇੱਕ ਏਐਸਆਈ ਨੇ ਉਸ ਜਿਹੜੀ ਪਿਕਚਰ ਨੂੰ ਵੇਖ ਕੇ ਤੇ ਇਸ ਲੇਡੀ ਨੂੰ ਆਇਡੈਂਟੀਫਾਈ ਕੀਤਾ ਤੇ ਇਹਦੇ ਕੋਲੋਂ ਜਿਹੜਾ ਹੈ ਬੱਚਾ ਬਰਾਮਦ ਕੀਤਾ ਤੇ ਇਹ ਲੇਡੀ ਨੂੰ ਅਸੀਂ ਮੁਕੱਦਮੇ 'ਚ ਗ੍ਰਿਫਤਾਰ ਕਰ ਲਿਆ। ਹੁਣ ਜਿਹੜੀ ਅਗਲੀ ਇਹਦੀ ਪੁੱਛਗਿੱਛ ਹੈ ਚੱਲ ਰਹੀ ਹੈ, ਇਹ ਕਿਸ ਪਰਪਸ ਲਈ ਇਹਨੇ ਬੱਚਾ ਚੁੱਕਿਆ ਤੇ ਜਾਂ ਕੀ ਕਰਨਾ ਹੈਗਾ, ਉਹਦੇ ਬਾਰੇ ਅਸੀਂ ਹੁਣ ਡੂੰਘਾਈ ਨਾਲ ਇਹਦੀ ਪੜਤਾਲ ਕਰ ਰਹੇ ਹਾਂ।
ਗੁਰੂ ਘਰ ਵਿੱਚ ਇਸ ਤਰ੍ਹਾਂ ਦੀ ਹਰਕਤ ਨੂੰ ਅੰਜਾਮ ਬਹੁਤ ਹੀ ਸ਼ਰਮਨਾਕ ਹੈ। ਸੋ ਲੋੜ ਹੈ ਮਹਿਲਾ ਨੂੰ ਇਸ ਤਰ੍ਹਾਂ ਬੱਚਾ ਚੋਰੀ ਕਰਨ ਦੇ ਜੁਰਮ 'ਚ ਸਖਤ ਸਜ਼ਾ ਦਿੱਤੀ ਜਾਵੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।